ਕਦੇ ਟਮਾਟਰ ਤੁਸੀਂ 200 ਰੁਪਏ ਕਿਲੋ ਖਰੀਦਦੇ ਹੋ, ਕਦੇ ਟਮਾਟਰ ਜਿਹੜੇ ਹੈਗੇ ਆ ਉਹ ਕਿਸਾਨ ਸੜਕ ਤੇ ਸਿੱਟ ਜਾਂਦੇ ਆ, ਕਹਿੰਦੇ ਸਾਡੇ 1 ਰੁਪਏ ਕਿਲੋ ਵੀ ਨਹੀਂ ਵਿਕ ਰਹੇ।
ਬਿਲਕੁਲ।
ਜਿਹੜੀ ਇਹ ਚੀਜ਼ ਹੈ, ਇਹਦਾ ਇੱਕ ਪਾਸੇ ਕਿਸਾਨ ਨੂੰ ਨੁਕਸਾਨ ਹੋ ਰਿਹਾ ਹੈ, ਦੂਸਰੇ ਪਾਸੇ ਜਦੋਂ ਤੁਸੀਂ 200 ਰੁਪਏ ਖਰੀਦਦੇ ਹੋ ਉਦੋਂ ਤੁਹਾਨੂੰ ਨੁਕਸਾਨ ਹੋ ਰਿਹਾ ਹੈ। ਤਾਂ ਨਹੀਂ ਹੈ, ਉਹਨਾਂ ਨੇ 400 ਰੁਪਏ ਕਿਲੋ ਲਸਣ ਖਰੀਦਿਆ, ਜਦੋਂ ਕਿ ਜਿਹੜੇ ਇਲਾਕਿਆਂ ਦੇ ਵਿੱਚ ਲਸਣ ਹੁੰਦਾ ਹੈ ਉੱਥੋਂ ਦੇ ਕਿਸਾਨਾਂ ਨੇ ਇੱਕ ਸਮੇਂ ਇਹ ਕਿਹਾ ਕਿ ਸਾਡਾ ਲਸਣ 1 ਰੁਪਏ ਕਿਲੋ ਵਿਕਿਆ। ਜਿਹੜੇ ਇਹ ਹੈ ਕਿ ਸ਼ਹਿਰ ਦੇ ਬਹੁਤੇ ਲੋਕ ਇਸ ਗੱਲ ਨੂੰ ਸਮਝ ਹੀ ਨਹੀਂ ਰਹੇ ਜਾਂ ਉਹਨਾਂ ਨੂੰ ਇਸ ਗੱਲ ਬਾਰੇ ਪ੍ਰੋਪਰਲੀ ਗਿਆਨ ਹੀ ਨਹੀਂ ਕਿ MSP ਦਾ ਉਹਨਾਂ ਨੂੰ ਫਾਇਦਾ ਹੋਊਗਾ ਜਾਂ ਨੁਕਸਾਨ ਹੋਊਗਾ। ਉਹ ਜਿਸ ਤਰੀਕੇ ਦੇ ਮੀਡੀਆ ਦੇ ਵਿੱਚੋਂ ਰਿਪੋਰਟ ਸੁਣਦੇ ਆ, ਉਹੇ ਜਿਹਾ ਆਪਣਾ ਓਪੀਨੀਅਨ ਬਣਾ ਲੈਂਦੇ ਆ। ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹੂੰਗਾ, ਤੁਸੀਂ ਬਿਲਕੁਲ ਉਸ ਇਲਾਕੇ 'ਚ ਰਹਿ ਰਹੇ ਹੋ ਜਿੱਥੇ ਵੈਜੀਟੇਬਲ ਦਾ ਗੜ੍ਹ ਮੰਨਿਆ ਜਾਂਦਾ, ਸਾਡਾ ਸਨੌਰ ਦਾ ਇਲਾਕਾ।
ਬਿਲਕੁਲ।
ਤਾਂ ਗੱਲ ਇਹ ਹੈ ਕਿ ਜੇ ਕਿਸਾਨ ਨੂੰ, ਮੈਂ ਇੱਕ ਐਗਜ਼ਾਮਪਲ ਦੇ ਕੇ ਆਪਣੀ ਗੱਲ ਸਪਸ਼ਟ ਕਰਦਾ ਕਿ ਮੱਧ ਸ਼੍ਰੇਣੀ ਨੂੰ MSP ਦਾ, ਖਾਸ ਕਰਕੇ ਵੈਜੀਟੇਬਲ ਤੇ ਫਰੂਟ ਦੀ MSP ਦਾ ਕਿੰਨਾ ਵੱਡਾ ਫਾਇਦਾ ਹੋ ਸਕਦਾ ਹੈ, ਜਿਹਨੂੰ ਉਹ ਸਮਝਣ ਨੂੰ ਤਿਆਰ ਨਹੀਂ। ਜੇ ਫਰਜ਼ ਕਰ ਲਓ 15 ਰੁਪਏ ਕਿਲੋ ਟਮਾਟਰ ਦੀ ਮਿਨੀਮਮ ਸਪੋਰਟ ਪ੍ਰਾਈਸ ਗਰੰਟੀ ਦੇਤੀ, ਤਾਂ ਉਹਦੇ ਨਾਲ ਕੀ ਹੋਊਗਾ ਕਿ ਕਿਸਾਨ ਲਗਾਤਾਰ ਉਸ ਫਸਲ ਨੂੰ ਬੀਜੂਗਾ, ਉਸ ਫਸਲ ਦੀ ਕਿਤੇ ਵੀ ਸਕਿਆਰਸਿਟੀ ਜਾਂ ਕਮੀ ਨਹੀਂ ਆਊਗੀ।
ਨਹੀਂ ਆਈ।
ਜੇ ਉਸ ਫਸਲ ਦੀ ਕਮੀ ਨਹੀਂ ਆਊਗੀ ਤਾਂ ਉਹ ਫਸਲ ਕਦੇ ਵੀ 200 ਰੁਪਏ ਕਿਲੋ ਨਹੀਂ ਹੋਊਗੀ। ਉਹਦਾ ਜੇ ਫਰਜ਼ ਕਰ ਲਓ ਕਿਸਾਨ ਤੋਂ 15 ਰੁਪਏ ਖਰੀਦੀ ਜਾਂਦੀ ਹੈ ਤਾਂ ਮੰਡੀ ਦੇ ਵਿੱਚ ਉਹਦਾ ਭਾਅ 30 ਰੁਪਏ ਹੋ ਜਾਊਗਾ।